ਲੱਖਾਂ ਰੁਪਏ ਖਰਚ ਕੇ ਕਾਰਾਂ, ਜੀਪਾਂ ਨੂੰ ਮੋਡੀਫਾਈ ਕਰਵਾਉਣ ਵਾਲਿਆਂ ਦੀ ਹੁਣ ਖੈਰ ਨਹੀਂ ਹੈ। ਹਾਈ ਕੋਰਟ ਦੀ ਹਦਾਇਤਾਂ ਤੋਂ ਬਾਅਦ ਟ੍ਰੈਫਿਕ ਪੁਲਿਸ ਗੁਰਦਾਸਪੁਰ ਨੇ ਮੋਡੀਫਾਈਡ ਵਾਹਨਾਂ ਅਤੇ ਜੁਗਾੜੂ ਰੇਹੜੀਆਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸੇ ਕੜੀ ਤਹਿਤ ਸ਼ਨੀਚਰਵਾਰ ਨੂੰ ਕਈ ਮੋਡੀਫਾਈਡ ਵਾਹਨਾਂ ਅਤੇ ਜੁਗਾੜੂ ਰੇਹੜੀਆਂ ਦੇ ਮੋਟੇ ਚਲਾਨ ਕੱਟੇ ਗਏ। ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਨੇ ਦੱਸਿਆ ਕਿ ਹਾਈ ਕੋਰਟ ਵੱਲੋਂ ਅਜਿਹੇ ਹੁਕਮ ਦਿੱਤੇ ਗਏ ਹਨ ਕਿ ਜੁਗਾੜੂ ਰੇਹੜੀਆਂ ਤੇ ਮੋਡੀਫਾਈ ਕੀਤੀਆਂ ਗੱਡੀਆਂ ਦੇ ਚਲਾਨ ਕੀਤੇ ਜਾਣ। ਇਸ ਲਈ ਜਿਨ੍ਹਾਂ ਨੇ ਆਪਣੀਆਂ ਗੱਡੀਆਂ ਮੋਡੀਫਾਈ ਕਰਾਈਆਂ ਹਨ, ਉਹਨਾਂ ਨੂੰ ਹਿਦਾਇਤ ਹੈ ਕਿ ਆਪਣੀਆਂ ਗੱਡੀਆਂ ਨੂੰ ਘਰਾਂ ਦੇ ਅੰਦਰ ਹੀ ਰੱਖਣ। ਜੇ ਕੋਈ ਅਜਿਹੀ ਗੱਡੀ ਸੜਕ ਤੇ ਨਜ਼ਰ ਆਈ ਤਾਂ ਉਸ ਦਾ ਮੋਟਾ ਚਲਾਨ ਕੱਟਿਆ ਜਾਵੇਗਾ।
ਅੱਜ ਕੇ ਅ, ਮਾਨਯੋਗ ਹਾਈ ਕੋਰਟ ਦੇ ਜਿਹੜੇ ਹੁਕਮ ਨੇ, ਉਹਨਾਂ ਤੇ ਆਪਾਂ ਅਮਲ ਕਰਦੇ ਹੋਏ ਜਿਹੜੇ ਮੋਡੀਫਾਈ ਕੀਤੇ ਨੇ ਨਾ ਜਿਹੜੇ ਇਹਨਾਂ ਨੇ ਵਹੀਕਲ ਆਪਣੇ, ਜਿਹੜਾ ਰੇ ਜਗਾੜੂ ਰੇੜੇ ਨੇ ਜਾਂ ਮੋਟਰਸਾਈਕਲ ਨੂੰ ਮੋਡੀਫਾਈ ਕੀਤਾ ਆ, ਉਹਦੇ ਸਲੈਂਸਰ ਚੇਂਜ ਕੀਤਾ ਆ, ਠੀਕ ਹੈ, ਉਹਦਾ ਆਪਣਾ ਗੱਡੀਆਂ ਨੂੰ ਚੌੜੇ ਟਾਇਰ ਪਾਏ ਆ, ਉਹਨਾਂ ਦੇ ਚਲਾਨ ਜਿਹੜੇ ਆ ਆਪਾਂ ਅੱਜ ਕੀਤੇ। ਇਹਨਾਂ ਨੂੰ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਤੁਸੀਂ ਇਹ ਜ- ਇੰਨੇ ਰਕਮ ਖਰਚ ਕੇ ਤੇ ਇਹਨਾਂ ਨੂੰ ਮੋਡੀਫਾਈ ਕੀਤਾ ਹੈ ਤੇ ਇਹਨਾਂ ਨੂੰ ਜਿਹੜੇ ਆ ਇਹ ਆਪਣੇ ਵ- ਵਾੜ ਲਓ ਘਰਾਂ ਦੇ ਵਿੱਚ ਜਾਂ ਇਹਨਾਂ ਨੂੰ ਠੀਕ ਕਰ ਲਓ, ਨਹੀਂ ਤਾਂ ਫਿਰ ਇਹ ਹੁਣ ਫਿਰ ਜਿਹੜੇ ਚਲਾਨ ਹੋਣਗੇ, ਚਲਾਨ ਦਾ ਜੁਰਮਾਨਾ ਵੀ ਭਾਰੀ ਹੈ। ਇਸ ਕਰਕੇ ਜਿਹੜੇ ਹਾਈ ਕੋਰਟ ਦੇ, ਮਾਨਯੋਗ ਹਾਈ ਕੋਰਟ ਦੇ ਹੁਕਮ ਨੇ, ਉਹ ਤੇ ਸਾਨੂੰ ਅ, ਲਾਗੂ ਕਰਾਉਣੇ ਪੈਣੇ। ਉਹ ਇਹ ਵੀ ਇਹਨਾਂ ਨੂੰ ਤੇ ਅਸੀਂ ਅਪੀਲ ਕਰਨੇ ਆ ਵੀ ਇਹ ਕੰਮ ਨਾ ਕਰੋ, ਪਰ ਜਿਹੜਾ ਸਾਡੇ ਨਾਕੇ ਦੇ ਦੌਰਾਨ ਆਏਗਾ ਉਹ ਬਖਸ਼ਿਆ ਨਹੀਂ ਜਾਏਗਾ, ਉਹ ਤੇ ਸਖਤ ਕਾਰਵਾਈ ਹੋਏਗੀ।